ਸਿਧਾਣੇ ਦੀ ਆਹ video ਬਹੁਤ ਹੀ ਤੇਜ਼ੀ ਦੇ ਨਾਲ viral ਹੋ ਰਹੀ ਹੈ, ਜਿਹਦੇ ਵਿੱਚ ਜਿਹੜੇ ਕਾਲਜਾਂ ਦੇ ਵਿੱਚ ਸਟੂਡੈਂਟ ਪੜ੍ਹਦੇ ਨੇ ਉਹਨਾਂ ਬਾਰੇ ਕੁਝ ਦੱਸਿਆ। video ਨੂੰ ਛੱਡ ਕੇ ਨਾ ਜਾਇਓ, ਜੇ ਛੱਡ ਕੇ ਚਲੇ ਗਏ ਜਾਣਕਾਰੀ ਤੁਹਾਡੇ ਤੱਕ ਪਹੁੰਚਣੀ ਨਹੀਂ। ਇੱਕ ਇੱਕ ਗੱਲ ਨੂੰ ਧਿਆਨ ਨਾਲ ਸੁਣਿਓ। ਆ ਜਾਓ, video ਮੈਂ ਤੁਹਾਡੇ ਨਾਲ ਦੇਖਦਾ। ਆ ਜਾਓ।
Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਮੈਨੇਜਮੈਂਟ ਨੇ, ਉੱਥੋਂ ਦੇ ਵੀਸੀ ਨੇ, ਉੱਥੋਂ ਦੇ ਪ੍ਰਬੰਧਕਾਂ ਨੇ ਇੱਕ ਫਰਮਾਨ ਜਾਰੀ ਕੀਤਾ ਹੈ ਕਿ ਜਿਹੜਾ ਵੀ ਨਵਾਂ ਵਿਦਿਆਰਥੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਊਗਾ, ਉਹ ਦਾਖਲਾ ਲੈਣ ਦੇ ਨਾਲ ਨਾਲ ਇੱਕ ਆਪਣਾ ਐਫੀਡੇਵਿਟ, ਇੱਕ ਆਪਣਾ ਹਲਫਨਾਮਾ ਲਿਖ ਕੇ ਦੇਊਗਾ ਵੀ ਮੈਂ ਕਿਸੇ ਧਰਨੇ ਦੇ ਵਿੱਚ, ਸੰਘਰਸ਼ ਦੇ ਵਿੱਚ ਸ਼ਾਮਲ ਨਹੀਂ ਹੋਊਂਗਾ। ਕਿਸੇ ਡਿਪਾਰਟਮੈਂਟ ਦੇ ਖਿਲਾਫ ਕੋਈ ਧਰਨਾ ਮੁਜ਼ਾਹਰਾ ਹੈ, ਕੋਈ ਯੂਨੀਵਰਸਿਟੀ ਦੇ ਵਿੱਚ ਹੋ ਰਹੀਆਂ ਵਧੀਕੀਆਂ ਧੱਕੇਸ਼ਾਹੀਆਂ ਦੇ ਖਿਲਾਫ ਵਿਦਿਆਰਥੀ ਉੱਥੇ ਮੁਜ਼ਾਹਰੇ ਕਰਦੇ ਆ, ਜਾਂ ਜਦੋਂ ਕਿਤੇ ਵੀ ਉੱਥੇ ਪੰਜਾਬੀ ਬੋਲੀ ਲਈ ਜਾਂ ਹੋਰ ਮਸਲਿਆਂ ਲਈ ਜਦੋਂ punjab ਨੂੰ ਬਾਹਰ ਕੱਢਣ ਦੀ ਗੱਲ ਆਉਂਦੀ ਹੈ ਯੂਨੀਵਰਸਿਟੀ ਦੇ ਵਿੱਚੋਂ, ਤਾਂ ਸਮੇਂ-ਸਮੇਂ ਤੇ punjab ਦੇ ਉੱਥੇ ਜਿਹੜੇ ਵਿਦਿਆਰਥੀ ਨੇ ਜਾਂ ਹੋਰ ਵੀ ਜਿਹੜੇ ਮਸਲੇ ਉੱਠਦੇ ਨੇ, ਵਿਦਿਆਰਥੀ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰਦੇ ਆ। ਹੁਣ ਯੂਨੀਵਰਸਿਟੀ ਨੇ ਤਾਨਾਸ਼ਾਹੀ ਫਰਮਾਨ ਜਾਰੀ ਕਰਤਾ ਕਿ ਕੋਈ ਵੀ ਵਿਦਿਆਰਥੀ ਧਰਨਾ ਪ੍ਰਦਰਸ਼ਨ ਨਹੀਂ ਕਰੂਗਾ, ਆਪਣੀ ਜ਼ਬਾਨ ਨਹੀਂ ਖੋਲੂਗਾ, ਤਾਲਾਬੰਦੀ, ਜ਼ਬਾਨ ਦੇ ਉੱਤੇ ਜਿੰਦਰੇ ਜੜ ਦਿੱਤੇ ਗਏ ਨੇ। ਕੋਈ ਸੰਘਰਸ਼ ਕਰੋਗੇ, ਕੋਈ ਨਾਰਾ ਬੁਲੰਦ ਕਰਨਾ, ਉੱਚੀ ਆਵਾਜ਼ 'ਚ ਨਹੀਂ ਕਰੋਗੇ, ਜੇ ਕਰਨਾ ਵੀ ਕਦੇ ਪੈਂਦਾ ਤੇ ਜੇ ਤੁਸੀਂ ਇਹੋ ਜਿਹਾ ਕਰਦੇ ਹੋ, ਕੋਈ ਧਰਨਾ, ਕੋਈ ਮੁਜ਼ਾਹਰਾ, ਕੋਈ ਸੰਘਰਸ਼ ਆਪਣੇ ਹੱਕਾਂ ਲਈ, ਤਾਂ ਫਿਰ ਯੂਨੀਵਰਸਿਟੀ ਤੁਹਾਡੇ ਤੇ ਜਿਹੜੀ ਉਹ ਕਾਰਵਾਈ ਕਰੂਗੀ। ਇਹ ਅੱਜ punjab ਯੂਨੀਵਰਸਿਟੀ ਚੰਡੀਗੜ੍ਹ, ਜਿਹੜਾ ਕਿ punjab ਦਾ ਧਰੋਹਰ ਆ, ਤੇ ਉਸ ਯੂਨੀਵਰਸਿਟੀ ਦੇ ਵਿੱਚੋਂ ਬਹੁਤ ਵੱਡੇ ਵੱਡੇ ਕਲਾਕਾਰ, ਵਿਦਵਾਨ, ਸਿਆਸਤਦਾਨ, ਵਿਗਿਆਨੀ, ਇਹ ਯੂਨੀਵਰਸਿਟੀ ਨੇ ਬਹੁਤ ਕੁਝ ਦਿੱਤਾ। ਤੇ ਅੱਜ ਉਹ ਯੂਨੀਵਰਸਿਟੀ ਕਹਿੰਦੀ ਅਸੀਂ ਜ਼ਬਾਨ ਬੰਦ ਕਰ ਦੇਣੀ, ਅਸੀਂ ਬੋਲਣ ਨਹੀਂ ਦੇਣਾ, ਚੂੰ ਨਹੀਂ ਕਰਨ ਦੇਣਾ ਕਿਸੇ ਨੂੰ। ਜੋ ਮੋਦੀ ਕਰ ਰਿਹਾ, ਜੋ ਬੀਜੇਪੀ ਕਰ ਰਹੀ ਹੈ ਸੈਂਟਰ ਦੇ ਵਿੱਚ, ਜਾਂ ਜੋ ਪੂਰੇ ਦੇਸ਼ ਦੇ ਅੰਦਰ ਲੋਕਾਂ ਦੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਸੰਘਰਸ਼ ਕਰਨ ਵਾਲੀਆਂ ਧਿਰਾਂ ਨੂੰ ਦੱਬਿਆ ਜਾ ਰਿਹਾ, ਉਹੀ ਫਰਮਾਨ ਉਹਨਾਂ ਨੇ ਅੱਜ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਤਾ। ਕਾਰਨ ਬੜਾ ਸਾਫ਼ ਹੈ, ਕਿਉਂਕਿ ਉੱਥੇ ਆਪਾਂ ਜੇ ਜਿਹੜੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਇੱਕ ਤਰ੍ਹਾਂ ਦਾ ਕੋਈ ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹ ਨਿਰਪੱਖ ਹੈ ਜਾਂ ਇਹ ਆਪਣੀ ਮਨਮਰਜ਼ੀ ਦੇ ਨਾਲ ਚੱਲਦੀ ਹੈ। ਯੂਨੀਵਰਸਿਟੀ ਨੂੰ ਵੀ ਸੈਂਟਰ ਨੇ ਇੱਕ ਤਰ੍ਹਾਂ ਪੂਰੀ ਤਰ੍ਹਾਂ ਸਕੰਜੇ 'ਚ ਆਪਣੇ 'ਚ ਲੈ ਲਿਆ। ਉਹਨਾਂ ਦੇ ਮੁਤਾਬਕ ਉੱਥੇ ਉਹਨਾਂ ਦੇ ਵੀਸੀ ਲੱਗਦੇ ਆ, ਉਹਨਾਂ ਦੀਆਂ ਹਦਾਇਤਾਂ ਲਾਗੂ ਹੁੰਦੀਆਂ ਨੇ। ਸੋ ਇਸ ਕਰਕੇ ਅੱਜ ਮੈਂ ਸਮੁੱਚੇ ਪੰਜਾਬੀਆਂ ਨੂੰ, punjab ਦਰਦੀਆਂ ਨੂੰ, punjab ਦੇ ਬੁੱਧੀਜੀਵੀਆਂ ਨੂੰ, ਕਲਾਕਾਰਾਂ ਨੂੰ, ਸਾਰੇ ਸਿਆਸਤਦਾਨਾਂ ਨੂੰ ਅਪੀਲ ਕਰਦਾ ਕਿ ਸਾਨੂੰ ਇਕੱਠੇ ਹੋ ਕੇ ਇਸ ਜ਼ਬਾਨਬੰਦੀ ਦੇ ਖਿਲਾਫ, ਇਸ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। Punjab ਦਾ ਮੁੱਖ ਮੰਤਰੀ ਚੁੱਪ ਹੈ, ਇਸ ਮਸਲੇ ਤੇ ਚੁੱਪ ਹੈ। ਸੋ ਮੈਂ punjab ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਫਰਜ਼ ਬਣਦਾ ਕਿ ਇਹ ਬਹੁਤ ਵੱਡਾ ਇੱਕ ਫੈਸਲਾ, ਇਹ ਇੱਥੇ ਨਹੀਂ ਇਕੱਲਾ ਰੁਕਣਾ ਮਸਲਾ। ਯੂਨੀਵਰਸਿਟੀਆਂ ਤੋਂ ਬਾਅਦ ਫਿਰ ਅੱਗੇ ਜਿਹੜੀਆਂ ਵੀ ਸੰਘਰਸ਼ ਕਰਨ ਵਾਲੀਆਂ ਧਿਰਾਂ ਨੇ, ਉਹਨਾਂ ਦੇ ਉੱਤੇ ਵੀ ਸਾਰਾ ਕੁਝ ਉਹਨਾਂ ਨੇ ਇੱਕ ਇੱਕ ਕਰਕੇ ਲਾਗੂ ਕਰਨਾ ਵੀ ਕੱਲ੍ਹ ਨੂੰ ਜਿਹੜਾ ਵੀ ਅਸੀਂ ਕੋਈ ਫਰਮਾਨ ਜਾਰੀ ਕਰਦੇ ਹਾਂ, ਕਾਨੂੰਨ ਲੈ ਕੇ ਆਉਣੇ ਆ, ਸਾਡੇ ਖਿਲਾਫ ਕੋਈ ਵੀ ਬੰਦਾ ਇੱਥੇ ਬੋਲੇ ਨਾ। ਬੋਲਣ ਵਾਲੀਆਂ ਧਿਰਾਂ, ਬੋਲਣ ਵਾਲੇ ਬੰਦੇ, ਉਹਨਾਂ ਦੀ ਜ਼ਬਾਨਬੰਦੀ ਕਰ ਦਿਓ, ਉਹਨਾਂ ਲਈ ਕਾਨੂੰਨ ਇਹ ਸਖਤ ਕਰ ਦਿਓ, ਜਾਂ ਉਹਨਾਂ ਨੂੰ ਚੱਕ ਕੇ ਅੰਦਰ ਸੁੱਟ ਦਿਓ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਹੋਰ ਵੀ ਜ਼ਿਆਦਾ ਵਿਗੜਨੇ ਆ। ਮੇਰੀ ਇਹੀ ਅਪੀਲ ਸੀ ਅੱਜ ਕਿ ਪੰਜਾਬੀਓ, ਅਸੀਂ ਉਲਝੇ ਫਿਰਦੇ ਰਹਿੰਦੇ ਆ ਕਿਸੇ ਲੱਚਰਤਾ ਦੇ ਪਿੱਛੇ, ਜਾਂ ਆਹ ਮਸਲਾ ਹੋ ਗਿਆ punjab 'ਚ ਜਾਂ ਉਹ ਮਸਲਾ ਹੋ ਗਿਆ। ਜਿਵੇਂ ਮੈਂ ਕਹਿੰਦਾ ਹੁੰਦਾ ਕਿ ਅਸੀਂ ਜਿਹੜੀਆਂ ਬੇਤੁਕੀਆਂ ਗੱਲਾਂ ਨੇ, ਜਿਨ੍ਹਾਂ ਦਾ punjab ਨਾਲ ਕੋਈ ਦੂਰ ਦੂਰ ਤੱਕ ਕੋਈ ਵਾਹ ਵਾਸਤਾ ਨਹੀਂ, ਕੋਈ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਗੱਲਾਂ ਨਾਲ punjab ਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ ਸੀ। ਉਹਨਾਂ ਬੇਤੁਕੀਆਂ ਬੇਅਰਥੀ ਗੱਲਾਂ ਦੇ ਵਿੱਚ ਅਸੀਂ ਉਲਝੇ ਹੋਏ ਹਾਂ, ਇੱਕ ਦੂਜੇ ਦੇ ਜੁੰਡੇ ਪੱਟ ਰਹੇ ਹਾਂ, ਗਾਲੋ ਗਾਲੀ ਹੋ ਰਹੇ ਹਾਂ, ਕੋਈ ਕਿਸੇ ਨੂੰ ਚੰਗਾ ਕਹਿੰਦਾ ਤੇ ਕੋਈ ਕਿਸੇ ਨੂੰ ਚੰਗਾ ਕਹਿੰਦਾ। ਪਰ ਅਸੀਂ ਜਿਹੜੇ ਆਹ ਮਸਲੇ ਨੇ, ਇਹ ਬਹੁਤ ਗੰਭੀਰ ਤੇ ਸੋਚਣ ਦਾ ਵਿਸ਼ਾ ਹੈ ਕਿ ਇਹ ਜਿਹੜੀਆਂ ਜ਼ਬਾਨਬੰਦੀਆਂ ਹੋ ਰਹੀਆਂ ਨੇ ਜਾਂ ਜਿਸ ਤਰ੍ਹਾਂ ਦੇ ਕਾਨੂੰਨ ਇਹ ਲੈ ਕੇ ਆ ਰਹੇ ਆ, ਇਹ ਟੀਕਾ ਲਾ ਕੇ ਸਾਡੇ ਦੇਖਦੇ ਆ, ਟੈਸਟ ਕਰਕੇ ਦੇਖਦੇ ਆ ਵੀ ਲੋਕ ਬੋਲਦੇ ਆ ਕਿ ਨਹੀਂ ਬੋਲਦੇ।